ਸਤਿਕਾਰਯੋਗ ਪੰਜਾਬੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੁਹਾਡੇ ਚਰਨਾਂ 'ਚ ਬੇਨਤੀ ਹੈ, ਜੇ ਤੁਸੀਂ ਸਾਡਾ YouTube channel ਲੋਕ ਮੁੱਦੇ ਉੱਨੀ ਸੌ ਚੁਰਾਸੀ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਨਾਲ ਹੀ ਬੇਨਤੀ ਹੈ, ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਪੰਜਾਬੀਓ, ਅੱਜ ਆਪਾਂ ਜਿਹੜਾ ਮੁੱਦਾ ਨਾ, ਇਹ ਹੈ ਪਾਣੀ ਨਾਲ ਸੰਬੰਧਿਤ, ਵੀ ਜਿਵੇਂ ਜਿਵੇਂ ਹੁਣ ਝੋਨੇ ਦੀ ਲਵਾਈ ਚੱਲ ਰਹੀ ਹੈ, ਹਰ ਵਕਤ ਫੇਸਬੁੱਕ ਤੇ ਬੈਠੇ ਵਿਦਵਾਨ, ਪਹਿਲਾਂ ਤਾਂ ਮੈਂ ਉਹਨਾਂ ਨੂੰ ਹੀ ਕਹਿੰਦਾ ਜਿਹੜੇ ਫੇਸਬੁੱਕ ਤੇ ਬੈਠੇ ਵਿਦਵਾਨ ਹੈਗੇ, ਕਹੀ ਜਾਂਦੇ ਹਾਂ ਜੀ ਕਿਸਾਨਾਂ ਨੇ ਝੋਨੇ ਦਾ ਪਾਣੀ ਲਾ ਲਾ ਕੇ ਪਾਣੀ ਖਤਮ ਕਰਤਾ, ਕਿਸਾਨਾਂ ਨੇ ਝੋਨਾ ਲਾ ਲਾ ਪਾਣੀ ਖਤਮ ਕਰਤਾ, ਧਰਤੀ ਹੇਠਲਾ ਜਾਂ ਖਤਮ ਹੋ ਜਾਣਾ ਹੈਗਾ, ਆਉਣ ਵਾਲੇ ਸਮੇਂ 'ਚ ਪਾਣੀ ਨਹੀਂ ਮਿਲਣਾ। ਮੈਂ ਉਹਨਾਂ ਵਾਸਤੇ ਹੈ ਇਹ ਵੀਡੀਓ ਵਿਸ਼ੇਸ਼ ਤੌਰ ਤੇ। ਪਹਿਲੀ ਗੱਲ ਤਾਂ ਜਿਹੜੇ ਵਿਦਵਾਨ ਵੀਡੀਓ ਪਾਉਂਦੇ ਆ, ਉਹਨਾਂ ਦੇ ਵਿੱਚੋਂ ਨੱਬੇ ਪਰਸੈਂਟ ਤੋਂ ਵੱਧ ਉਹ ਹੈਗੇ ਜਿਹੜੇ ਏਸੀ ਵਾਲੇ ਕਮਰੇ ਦੇ ਵਿੱਚ ਬੈਠੇ ਹੁੰਦੇ ਆ ਜਾਂ ਕੂਲਰ ਮੂਹਰੇ ਬੈਠੇ ਹੁੰਦੇ ਆ, ਤੇ ਦੋ ਸੌ ਗ੍ਰਾਮ ਮੂਤ ਕੇ ਵੱਡੇ ਸਾਰੇ ਗਟਰ ਜੇ ਵਿੱਚ ਦਸ ਲੀਟਰ ਪਾਣੀ ਬਰਬਾਦ ਕਰਦੇ ਆ ਤੇ ਅੰਦਰ ਹੀ ਫੇਰ ਬੈਠ ਜਾਂਦੇ ਆ। ਪਹਿਲਾਂ ਤਾਂ ਆਪਦਾ ਉਹ ਸੋਧ ਕਰੋ। ਦੂਜੀ ਨੰਬਰ ਤੇ ਮੈਂ ਗੱਲ ਕਹਿਣਾ ਕਿ ਝੋਨਾ ਕਿਸਾਨ ਲਾਉਂਦਾ ਕਿਉਂ ਹੈ? ਕਿਸਾਨ ਦੀ ਮਜਬੂਰੀ ਹੈ। ਦਿਓ ਸਾਨੂੰ ਸਾਰੀਆਂ ਫਸਲਾਂ ਤੇ ਐਮ ਐਸ ਪੀ, ਦਿਓ ਸਾਨੂੰ ਸਵਾਮੀਨਾਥਨ ਰਿਪੋਰਟ ਤੇ ਭਾਅ, ਅਸੀਂ ਝੋਨਾ ਲਾਉਣਾ ਬੰਦ ਕਰ ਦਿਆਂਗੇ, ਸਾਡਾ ਦਿਲ ਕਰਦਾ ਹੈਗਾ। ਤੀਜਾ ਸਵਾਲ ਇਹ ਹੈ, ਅਰਬਾਂ ਰੁਪਈਆ ਅਰਬਾਂ ਰੁਪਈਆਂ ਦੇ ਬਜਟ ਵਾਲੀਆਂ ਪੰਜਾਬ ਦੀਆਂ ਤੇ ਦੇਸ਼ ਦੀਆਂ ਹੋਰ ਖੇਤੀਬਾੜੀ ਯੂਨੀਵਰਸਿਟੀਆਂ, ਵੱਡੇ ਵੱਡੇ ਅਰਥ ਸ਼ਾਸਤਰੀ ਕਹਾਉਣ ਵਾਲੇ, ਵਿਗਿਆਨੀ ਕਹਾਉਣ ਵਾਲੇ ਅੱਜ ਤੱਕ ਝੋਨੇ ਦੇ ਬਦਲ ਦਾ ਕੋਈ ਨਾ ਕੋਈ ਬਦਲ ਕਿਉਂ ਨਹੀਂ ਕੱਢ ਸਕੇ? ਕੀ ਉਹ ਤੁਸੀਂ ਇਕੱਲੀਆਂ ਤਨਖਾਹਾਂ, ਵੱਡੇ ਵੱਡੇ ਭੱਤੇ ਲੈਣ ਵਾਸਤੇ ਹੀ ਹੋਗੇ? ਚੌਥੀ ਗੱਲ ਹੈਗੀ ਹੈ ਕਿ ਹਰ ਇੱਕ ਕਿਸਾਨ ਵੱਲ ਕਹਿ ਦਿੰਦਾ ਕਿਸਾਨ ਨੇ ਆਹ ਕਰਤਾ, ਕਿਸਾਨ ਨੇ ਆਹ ਕਰਤਾ, ਕਿਸਾਨ ਨੇ ਆਹ ਕਰਤਾ। ਵਿਸ਼ੇਸ਼ ਤੌਰ ਤੇ ਜਿਹੜੀ ਹੁਣ ਪਾਣੀ ਦੀ ਗੱਲ ਚੱਲ ਰਹੀ ਹੈ, ਕਦੇ ਤੁਸੀਂ ਇਹ ਪਤਾ ਕੀਤਾ ਕਿ ਜੇ ਢਾਈ ਢਾਈ ਸੌ ਲੀਟਰ ਪਾਣੀ ਲੱਗਦਾ ਹੈਗਾ ਇੱਕ ਬੋਤਲ ਬੀਅਰ ਦੀ ਬਣਾਉਣ ਵਾਸਤੇ, ਕਦੇ ਤੁਸੀਂ ਇਹ ਸੋਚਿਆ ਕਿ ਸੌ ਲੀਟਰ ਪਾਣੀ ਲੱਗਦਾ ਹੈਗਾ ਇੱਕ ਮੀਟਰ ਚਮੜਾ ਤਿਆਰ ਕਰਨ ਵਾਸਤੇ, ਤੇ ਉਹ ਤੋਂ ਬਾਅਦ ਉਹ ਚਮੜੇ ਵਾਲਾ ਪਾਣੀ ਜਦੋਂ ਦਰਿਆਵਾਂ 'ਚ ਸੁੱਟਿਆ ਜਾਂਦਾ ਹੈਗਾ, ਗੰਦ ਪਾਇਆ ਜਾਂਦਾ, ਕਦੇ ਉਹਦੇ ਬਾਰੇ ਸੋਚਿਆ ਹੈਗਾ? ਇਕੱਲਾ ਤੁਹਾਨੂੰ ਕਿਸਾਨ ਹੀ ਦੀਂਹਦਾ ਵੀ ਹਾਂ ਕਿਸਾਨ ਨੇ ਕਰਤਾ, ਜਾਂ ਕਿਸਾਨ ਵੱਲ ਉਂਗਲ ਕਰਨੀ ਸੌਖੀ ਹੈ। ਕਦੇ ਤੁਹਾਨੂੰ ਸ਼ਰਾਬ ਦੀਆਂ ਉਹ ਫੈਕਟਰੀਆਂ ਦੀਂਹਦੀਆਂ, ਜਿਵੇਂ ਜੀਰੇ ਵਾਲੀ ਫੈਕਟਰੀ ਦਾ ਰੌਲਾ ਪਿਆ ਸੀਗਾ, ਪੂਰੀ ਦੁਨੀਆ ਨੇ ਦੇਖਿਆ। ਕਦੇ ਸ਼ਰਾਬ ਦੀਆਂ ਉਹ ਫੈਕਟਰੀਆਂ ਦੀਂਹਦੀਆਂ ਜਿਹੜੀਆਂ ਸੌ ਸੌ ਪਿੰਡ ਦਾ ਪਾਣੀ ਖਰਾਬ ਕਰ ਦਿੰਦੀਆਂ ਤੇ ਸੌ ਸੌ ਪਿੰਡ ਦਾ ਪਾਣੀ ਖਿੱਚਦੀਆਂ, ਤੇ ਖਿੱਚਦੀਆਂ ਵੀ ਪੂਰਾ ਸਾਲ ਹੈ। ਅਸੀਂ ਕੀ ਇਹ ਦੋ ਢਾਈ ਮਹੀਨੇ ਪਾਣੀ ਵਰਤਦੇ ਹਾਂ ਪੂਰੇ ਦੇਸ਼ ਦਾ ਢਿੱਡ ਭਰਨ ਵਾਸਤੇ, ਆਪਦੀ ਰੋਜੀ ਚਲਾਉਣ ਵਾਸਤੇ ਬੜਾ ਅਸੂਲ ਹੁੰਦਾ। ਸੌ ਸੌ ਪਿੰਡ ਦਾ ਪਾਣੀ ਖਿੱਚਣ ਵਾਲੀਆਂ ਪੂਰਾ ਸਾਲ ਦੇ ਤਿੰਨ ਸੌ ਪੈਂਹਠ ਦੇ ਤਿੰਨ ਸੌ ਪੈਂਹਠ ਦਿਨ, ਬਾਰਾਂ ਦੇ ਬਾਰਾਂ ਮਹੀਨੇ ਪਾਣੀ ਖਿੱਚਣ ਵਾਲੀਆਂ ਸ਼ਰਾਬ ਦੀਆਂ ਫੈਕਟਰੀਆਂ ਤੁਹਾਨੂੰ ਦੀਂਦੀਆਂ ਨਹੀਂ, ਰੰਗਾਈ ਵਾਲੀਆਂ ਫੈਕਟਰੀਆਂ ਤੁਹਾਨੂੰ ਨਹੀਂ ਦੀਂਦੀਆਂ, ਲੋਹਾ ਨਿਰਮਾਣ ਵਾਲੇ ਕਿੰਨਾ ਪਾਣੀ ਬਰਬਾਦ ਕਰਦੇ ਆ ਤੁਹਾਨੂੰ ਨਹੀਂ ਦੀਂਦੇ। ਪਹਾੜ ਤੋਂ ਚੱਲਣ ਵੇਲੇ ਪਾਣੀ ਦੀ ਸਥਿਤੀ ਇਹ ਹੁੰਦੀ ਹੈ ਕਿ ਉਹਨੂੰ ਭਾਵੇਂ ਤੁਸੀਂ ਕੌਲੇ ਦੇ ਵਿੱਚ ਭਰ ਕੇ ਅਤੇ ਸਾਹਮਣੇ ਦੇਖ ਕੇ ਪੱਗ ਬੰਨ੍ਹ ਲਓ, ਸ਼ੀਸ਼ੇ ਵਾਂਗੂ ਇੰਨਾ ਸਾਫ਼ ਹੁੰਦਾ ਹੈ। ਅਤੇ ਜਦੋਂ ਤੱਕ ਉਹ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸਪਲਾਈ ਹੋਣ ਦਾ ਹੁੰਦਾ, ਨਹਿਰਾਂ ਦੇ ਰਾਹੀਂ, ਸੂਇਆਂ ਕੱਸੀਆਂ ਦੇ ਰਾਹੀਂ ਹੁੰਦਾ ਹੁੰਦਾ, ਉਹਦੇ ਵਿੱਚ ਕਾਰਪੋਰੇਟ ਘਰਾਣੇ ਕਿੰਨਾ ਗੰਦ ਪਾ ਦਿੰਦੀਆਂ, ਕਿੰਨੀਆਂ ਸਰਕਾਰੀ ਅਤੇ ਗੈਰ ਸਰਕਾਰੀ ਫੈਕਟਰੀਆਂ ਗੰਦ ਸਿੱਟ ਦਿੰਦੀਆਂ ਗੀਆਂ, ਉਹ ਤੁਹਾਨੂੰ ਕਦੇ ਨਹੀਂ ਦੀਂਦਾ ਹੈਗਾ। ਤੁਹਾਨੂੰ ਇਕੱਲਾ ਕਿਸਾਨ ਹੀ ਦੀਂਦਾ। ਬਾਕੀ ਇਸ ਵਿਸ਼ੇ 'ਤੇ ਮੇਰੇ ਕੋਲੇ ਬਹੁਤ ਸਾਰੇ ਅੰਕੜੇ ਹੈਗੇ ਆ, ਜਿਨ੍ਹਾਂ ਦੇ ਆਧਾਰ 'ਤੇ ਮੈਂ ਤੁਹਾਡੇ ਨਾਲ ਤਾਂ ਵੈਸੇ ਬਾਹਲਾ ਕਰਨ ਦਾ ਫਾਇਦਾ ਵੀ ਨਹੀਂ, ਕਿਉਂਕਿ ਤੁਸੀਂ ਤਾਂ ਖੂਹ ਦੇ ਡੱਡੂ ਹੈਗੇ, ਏ ਸੀ ਵਾਲੇ ਕਮਰੇ 'ਚ ਬਹਿ ਗਏ, ਏ ਸੀ ਵਾਲੀ ਗੱਡੀ 'ਚ ਬਹਿ ਗਏ, ਕਦੇ ਦੁਨੀਆ ਦਾ ਤਪਸ਼ ਤਾਂ ਤੁਸੀਂ ਦੇਖੀ ਨਹੀਂ। ਦੋ ਸੌ ਗ੍ਰਾਮ ਮੂਤ ਕੇ ਦਸ ਲੀਟਰ ਪਾਣੀ ਖੁਦ ਬਰਬਾਦ ਕਰਦੇ ਆ ਅਤੇ ਸਾਨੂੰ ਕਹਿੰਦੇ ਹੈਗੇ ਵੀ ਤੁਸੀਂ ਭਾਈ ਗਟਰ ਜੇ ਦੇ ਵਿੱਚ ਉਹਦਾ ਦੱਬ ਕੇ ਬਟਨ ਬਰਬਾਦ ਕਰ ਦਿੰਦੇ। ਕਿਸਾਨ ਨੂੰ ਕਹਿੰਦੇ ਆ ਇਹ ਪਾਣੀ ਬਰਬਾਦ ਕਰਦਾ। ਕਦੇ ਉੱਨੀ ਸੌ ਸੱਠ ਦੇ ਦਹਾਕੇ ਵਾਲੀ ਸਥਿਤੀ ਕਦੇ ਪੜ੍ਹ ਕੇ ਜਾਂ ਉਹਦਾ ਪੜਤਾਲ ਕਰਕੇ ਦੇਖ ਲਓ। ਰੂਸ ਅਤੇ ਅਮਰੀਕਾ ਦੇ ਕੋਲੋਂ ਸਾਡਾ ਦੇਸ਼ ਮੰਗਤਿਆਂ ਵਾਂਗੂ ਪੈਸੇ ਮੰਗਦਾ ਸੀ ਲੋਕਾਂ ਦਾ ਢਿੱਡ ਭਰਨ ਵਾਸਤੇ, ਅਤੇ ਅੱਜ ਅੱਜ ਸਰ ਸਾਡਾ ਦੇਸ਼ ਹੈ ਜਿਹੜਾ ਉਹ ਆਤਮ ਨਿਰਭਰ ਹੈਗਾ ਅਨਾਜ ਪੱਖੋਂ। ਉਹਦੇ 'ਚ ਝੋਨੇ ਦਾ ਵੀ ਯੋਗਦਾਨ, ਉਹਦੇ 'ਚ ਕਣਕ ਦਾ ਵੀ ਯੋਗਦਾਨ, ਉਹਦੇ 'ਚ ਕਿਸਾਨ ਦਾ ਵੀ ਯੋਗਦਾਨ, ਉਹਦੇ 'ਚ ਕੁਝ ਕੁ ਸਾਡੇ ਬਹੁਤ ਵਧੀਆ ਚੰਗੇ ਵਿਗਿਆਨੀ ਹੋਏ, ਉਹਨਾਂ ਦਾ ਵੀ ਯੋਗਦਾਨ ਹੈ। ਅਤੇ ਬਾਕੀ ਜਿਹੜਾ ਹੁਣ ਤੱਕ ਕੀ ਖੋਜਾਂ ਕੱਢ ਕੇ ਝੋਨੇ ਦਾ ਬਦਲ ਕੱਢਿਆ ਹੈਗਾ, ਉਹ ਵੀ ਜ਼ਰੂਰ ਦੱਸ ਦਿਓ। ਜੇ ਕੋਈ ਬੜਾ ਜ਼ਿਆਦਾ ਪੜ੍ਹਿਆ ਲਿਖਿਆ ਬੈਠਾ, ਉਹ ਵੀ ਦੱਸ ਦਿਓ। ਸੋ ਇੰਨੀਆਂ ਕੁ ਮੇਰੀਆਂ ਅੱਜ ਦੀਆਂ ਗੱਲਾਂ, ਹੋਰ ਵੀ ਬੜੀਆਂ ਗੱਲਾਂ ਹੈਗੀਆਂ, ਬੜੇ ਥਾਵਾਂ 'ਤੇ ਹੈਗਾ ਪਾਣੀ ਜਿੱਥੇ ਬਰਬਾਦ ਹੁੰਦਾ। ਤਾਂ ਮੈਂ ਮੋਟਾ ਮੋਟਾ ਦੱਸਿਆ, ਜ਼ਿਆਦਾ ਦੱਸਣ ਲੱਗ ਜਾਂਦੇ ਆ ਤਾਂ ਵੀਡੀਓ ਜਿਹੜੀ ਲੰਬੀ ਹੋ ਜਾਂਦੀ ਹੈ। ਇਸੇ ਕਰਕੇ ਮੈਂ ਬੇਨਤੀ ਕਰਦਾ ਭਾਈ, ਹਰ ਗੱਲ ਇਕੱਲੀ ਕਿਸਾਨ 'ਤੇ, ਕਿਸਾਨ 'ਤੇ, ਕਿਸਾਨ 'ਤੇ। ਜੇ ਕੋਈ ਸਰਕਾਰ ਕਹਿੰਦੀ ਹੈ ਸਾਨੂੰ ਮਾੜਾ ਜਿਹਾ, ਅਸੀਂ ਆਪਦਾ ਹੱਕ ਮੰਗਣ ਲੱਗ ਜਾਈਏ, ਇਹ ਅੱਤਵਾਦੀ ਹੈ, ਵੱਖਵਾਦੀ ਹੈ, ਖਾਲਿਸਤਾਨੀ ਹੈ, ਜੋ ਕੁਝ ਕਹਿੰਦਾ ਤੁਹਾਨੂੰ ਸਿਰਫ ਕਿਸਾਨ ਹੀ ਦੀਂਦਾ ਹੈਗਾ, ਹੋਰ ਕੋਈ ਨਹੀਂ ਦੀਂਦਾ ਹੈਗਾ। ਜਿਹੜੀਆਂ ਗੱਡੀਆਂ ਦੇ ਵਿੱਚ ਤੁਸੀਂ ਏ ਸੀ ਲਾਏ ਹੋਏ ਆ, ਜਿਹੜੀਆਂ ਗੱਡੀਆਂ ਦੇ ਵਿੱਚ ਕਾਰਬਨ ਮੋਨੋਆਕਸਾਈਡ ਨਿਕਲਦੀ ਹੈਗੀ, ਜਿਹੜਾ ਤੁਸੀਂ ਪੈਟਰੋਲ ਫੂਕਦੇ ਆ, ਉਹ 'ਤੇ ਕਿੰਨਾ ਪਾਣੀ ਬਰਬਾਦ ਹੁੰਦਾ ਉਹਨੂੰ ਸੋਧਣ ਵਾਸਤੇ। ਜਿਹੜਾ ਪੈਟਰੋਲ ਹੈਗਾ, ਉਹ ਤੁਹਾਡੀਆਂ ਡੀਜ਼ਲ ਪੈਟਰੋਲ 'ਤੇ ਚੱਲਣ ਵਾਲੀਆਂ ਗੱਡੀਆਂ ਹੀ ਹੈ, ਕੀ ਫੈਕਟਰੀਆਂ ਦਾ ਧੂੰਆਂ ਹੈਗਾ, ਕੀ ਉਹਦੇ ਵਿੱਚੋਂ ਆਕਸੀਜਨ ਨਿਕਲਦੀ ਹੈਗੀ ਜਾਂ ਉਹਦੇ 'ਚੋਂ ਪਾਣੀ ਪੈਦਾ ਹੁੰਦਾ ਹੈਗਾ? ਇਕੱਲਾ ਕਿਸਾਨ, ਕਿਸਾਨ 'ਤੇ, ਕਿਸਾਨ 'ਤੇ ਆ ਕੇ ਹਰੇਕ ਮੋਢੇ 'ਤੇ ਚੜ੍ਹ ਜਾਂਦਾ। ਸੋ ਕਦੇ ਕਿਸਾਨ ਵਾਲੀ ਜ਼ਿੰਦਗੀ ਜਿਉਂ ਕੇ ਦੇਖੋ, ਕਦੇ ਖੁਦ ਪੈਦਾ ਚੀਜ਼ ਕਰਕੇ ਉਹਨੂੰ ਸਿੱਟ ਕੇ ਐਂ ਦੇਖਿਓ ਵੀ ਉਹਦਾ ਰੇਟ ਕੋਈ ਹੋਰ ਲਾਉਂਦਾ ਅਤੇ ਲਾਉਂਦਾ ਵੀ ਘਟਾ ਕੇ ਮਰਜ਼ੀ ਨਾਲ ਹੈ। ਅਸੀਂ ਤਾਂ ਐਮ ਐਸ ਪੀ 'ਤੇ ਨਹੀਂ ਵੇਚ ਸਕਦੇ, ਸਾਰੇ ਕਾਰਪੋਰੇਟ ਘਰਾਣੇ ਆਪਦੀ ਚੀਜ਼ ਨੂੰ ਐਮ ਆਰ ਪੀ 'ਤੇ ਵੇਚਦੇ ਆ, ਅਸੀਂ ਐਮ ਐਸ ਪੀ 'ਤੇ ਨਹੀਂ ਵੇਚ ਸਕਦੇ। ਇੰਨੀ ਕੁ ਸਾਡੀ ਕਿਸਾਨ ਦੀ ਇਸ ਦੇਸ਼ ਦੇ ਵਿੱਚ ਕਦਰ ਹੈਗੀ ਹੈ। ਇਕੱਲਾ ਕਹਿਣ ਨੂੰ ਜੈ ਜਵਾਨ ਜੈ ਕਿਸਾਨ ਹੈ। ਸੋ ਐਵੇਂ ਨਾ ਯਾਰ ਮੂੰਹ ਜਿਹਾ ਚੱਕ ਕੇ ਬਾਹਲੀਆਂ ਗੱਲਾਂ ਮਾਰਿਆ ਕਰੋ, ਜਾਂ ਤਾਂ ਖੁਦ ਕਰਕੇ ਦੇਖੋ, ਕਦੇ ਤੱਤੇ ਪਾਣੀਆਂ 'ਚ ਵੜ ਕੇ ਦੇਖੋ। ਅੱਜ ਦੀ ਵੀਡੀਓ 'ਚ ਇੰਨਾ ਕੁ, ਅੱਗੇ ਫੇਰ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।